ਰੰਗਾਂ ਦੀ ਉਸਤਤ, ਆਕਾਰਾਂ ਦੀ ਉਸਤਤ, ਖਿਆਲਾਂ 'ਚ ਉੱਸਰੇ ਮੀਨਾਰਾਂ ਦੀ ਉਸਤਤ। ਕੀ ਸੋਭਾ, ਕੀ ਸਜਦੇ, ਕੀ ਸੋਹਲੇ ਕਸੀਦੇ, ਇਹ ਜੰਮਣ ਤੇ ਮਰਨਾ, ਬਹਾਰਾਂ ਦੀ ਉਸਤਤ। ਫੁੱਲਾਂ ਦੀ ਉਸਤਤ, ਫ਼ਕੀਰਾਂ ਦੀ ਉਸਤਤ, ਲਹੂਆਂ ਦੀ ਰੌਣਕ, ਸਰੀਰਾਂ ਦੀ ਉਸਤਤ। ਜੋ ਰੇਤੇ ਦੇ ਆਸ਼ਕ, ਨਿਗਾਹਾਂ ਦੇ ਸੁੱਚੇ, ਓਹ ਨਲੂਏ ਜਿਹੇ ਸ਼ਾਹ-ਸਵਾਰਾਂ ਦੀ ਉਸਤਤ। ਰੁੱਖਾਂ, ਮਨੁੱਖਾਂ ਤੇ ਕੁੱਖਾਂ ਦੀ ਉਸਤਤ, ਖੇੜੇ ਦੀ ਬੈਠਕ 'ਚ ਦੁੱਖਾਂ ਦੀ ਉਸਤਤ। ਹਵਾਵਾਂ ਦੇ ਢੋਲਕ, ਜ਼ਮੀਂ ਦੇ ਵਿਛੌਣੇ, ਕੀ ਰੁੱਤਾਂ ਦੇ ਲਹਿੰਗੇ ਤੇ ਹਾਰਾਂ ਦੀ ਉਸਤਤ। ਢਾਬਾਂ ਦੀ ਉਸਤਤ, ਰਬਾਬਾਂ ਦੀ ਉਸਤਤ, ਜੋ ਵੰਡੇ ਗਏ ਸੀ ਪੰਜਾਬਾਂ ਦੀ ਉਸਤਤ। ਉਹ ਰੋਹੀ ਦੇ ਨਗ਼ਮੇ, ਉਹ ਕੁੜੀਆਂ ਤੇ ਕੂੰਜਾਂ, ਉਹ ਖੂਹਾਂ, ਖਤਾਨਾਂ, ਝਲਾਰਾਂ ਦੀ ਉਸਤਤ। ਉਜਾੜਾਂ ਦੀ ਉਸਤਤ, ਪਹਾੜਾਂ ਦੀ ਉਸਤਤ, ਹੈ ਕਣਕਾਂ ਦੀ ਕਲਗੀ, ਸਿਆੜਾਂ ਦੀ ਉਸਤਤ। ਉਹ ਸੱਗੀਆਂ ਤੇ ਕੈਂਠੇ, ਉਹ ਜੁੱਤੀਆਂ ਤੇ ਜਰਕਾਂ, ਉਹ ਚੜ੍ਹਦੀ ਜਵਾਨੀ ਦੇ ਯਾਰਾਂ ਦੀ ਉਸਤਤ। ਅੱਖਰ ਦੀ ਉਸਤਤ, ਨਗਾਰੇ ਦੀ ਉਸਤਤ, ਸ਼ਹਾਦਤ, ਆਰਾਧਨ ਤੇ ਆਰੇ ਦੀ ਉਸਤਤ। ਉਹ ਨਾਨਕ ਦੀ ਵਾਦੀ, ਉਹ ਗੀਤਾਂ ਦਾ ਪਾਣੀ ਤੇ ਗੀਤਾਂ 'ਚ ਪੰਜਾਂ ਕਕਾਰਾਂ ਦੀ ਉਸਤਤ। ਰੰਗਾਂ ਦੀ ਉਸਤਤ, ਆਕਾਰਾਂ ਦੀ ਉਸਤਤ, ਖਿਆਲਾਂ 'ਚ ਉੱਸਰੇ ਮੀਨਾਰਾਂ ਦੀ ਉਸਤਤ। ਕੀ ਸੋਭਾ, ਕੀ ਸਜਦੇ, ਕੀ ਸੋਹਲੇ ਕਸੀਦੇ, ਇਹ ਜੰਮਣ ਤੇ ਮਰਨਾ, ਬਹਾਰਾਂ ਦੀ ਉਸਤਤ।